ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਬੀਤੀ ਰਾਤ ਭੈਣੀ ਮੀਆਂ ਖਾਂ ਤੋਂ ਬਾਗੜੀਆਂ ਰੋਡ ਦੇ ਉੱਤੇ ਇੱਕ ਬਹੁਤ ਹੀ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਇੱਕ ਪ੍ਰਵਾਸੀ ਵਿਚਾਰਾ ਆਪਣੇ ਗੋਲਗੱਪੇ ਵੇਚ ਕੇ ਬਾਗੜੀਆਂ ਤੋਂ ਭੈਣੀ ਨੂੰ ਵਾਪਸ ਆਪਣੇ ਘਰ ਆ ਰਿਹਾ ਸੀਗਾ ਕਿ ਜਦੋਂ ਫੋਕਲ ਪੁਆਇੰਟ ਮੰਡੀ ਦੇ ਨਜ਼ਦੀਕ, ਗੁੱਜਰਾਂ ਦੇ ਕੋਲ ਦੇ ਨਜ਼ਦੀਕ ਆਉਂਦਾ ਆ ਔਰ ਦੋ ਮੁੰਡੇ ਆਉਂਦੇ ਨੇ ਉਸ ਕੋਲ, ਉਹ ਗੋਲਗੱਪੇ ਵੀ ਖਾਂਦੇ ਨੇ ਔਰ ਉਹ ਪੈਸੇ ਦੇਣ ਤੋਂ ਮੁੜ ਕੇ ਤਕਰਾਰ ਹੋ ਜਾਂਦਾ ਕਿ ਪੈਸੇ ਨਹੀਂ ਦੇਣੇ। ਔਰ ਉਸ ਗਰੀਬ ਨੇ ਵੀ ਪੁੱਛਿਆ ਕਿ ਮੈਨੂੰ ਮੇਰੇ ਪੈਸੇ ਦਿਓ, ਪਰ ਅੱਗੋਂ ਜਿਹੜੀ ਆ ਵਧੀਕੀ ਕੀਤੀ ਜਾਂਦੀ, ਉਸ ਦੇ ਦਾਤਰ ਮਾਰ ਕੇ ਉਸ ਦਾ ਜਿਹੜਾ ਵਾ ਸਿਰ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਜਾਂਦਾ ਆ ਔਰ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਲੋਕ, ਬਹੁਤ ਹੀ ਡਰ ਦਾ ਮਾਹੌਲ ਆ, ਜਿਹੜਾ ਕਿ ਨਸ਼ੇ ਦੇ ਅ, ਵਪਾਰੀਆਂ ਦਾ ਕਹਿ ਸਕਦੇ ਆ ਕਿ ਜਾਂ ਜਿਹੜੇ ਬੰਦੇ ਇਹ ਇਹ ਕੰਮ ਕਰਕੇ ਗਏ ਨੇ, ਔਰ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਆ। ਉਹ ਕਰਦੇ ਆ ਗੱਲਬਾਤ ਇਲਾਕੇ ਦੇ ਲੋਕਾਂ ਅਤੇ ਐਸਐਚਓ ਸਾਹਿਬਾਂ ਨਾਲ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਜੀ, ਕਿਵੇਂ ਦੇਖਦੇ ਹੋ ਘਟਨਾ ਨੂੰ?
ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਕਿ ਇਹ ਘਟਨਾ ਸਰਕਾਰਾਂ ਦੀਆਂ ਨਕੇਲੀਆਂ, ਸਰਕਾਰਾਂ ਦੀਆਂ ਜੋ ਵੀ ਇਹ ਘਟਨਾ ਵਾ, ਸਰਕਾਰਾਂ ਦੀ ਜ਼ਿੰਮੇਵਾਰ ਸਮਝਦਾ ਵਾਂ, ਕਿਉਂਕਿ ਪੁਲਿਸ ਨੂੰ ਇਹ ਸਰਕਾਰ ਪੂਰੀ ਪਾਵਰ ਨਹੀਂ ਦੇ ਰਹੀ। ਹਰ ਕੋਈ ਆਪਣਾ ਮੰਤਰੀ ਜਿਹੜਾ ਜੇਬ 'ਚ ਪਾ ਕੇ ਫਿਰਦਾ, ਜਿਹੜਾ ਕਿ ਫੋਨ ਮਿੰਟ 'ਚ ਕਰ ਦਿੰਦੇ ਜੀ ਮੈਂ ਐਮਐਲਏ ਦੇ ਯਾਰ ਆ, ਮੈਂ ਇਹਦਾ ਯਾਰ ਆ, ਮੈਂ ਇਹਦਾ ਯਾਰ ਆ। ਸੋ ਜਿਹੜੀ ਜਿਹੜੀ ਪੁਲਿਸ ਵਾ ਇਹ ਇਹ ਕਮਜ਼ੋਰ ਪਈ ਆ। ਪੁਲਿਸ ਨੂੰ ਪਾਵਰ ਪੂਰੀ ਦਿੱਤੀ ਜਾਵੇ। ਸੋ ਇਲਾਕੇ ਦੇ ਵਿੱਚ ਹਰ ਇੱਕ ਥਾਂ ਤੇ, ਇਹ ਨਹੀਂ ਪੰਜ- ਅਹ ਗੁਰਦਾਸਪੁਰ 'ਚ, ਹਰ ਇੱਕ ਜ਼ਿਲ੍ਹੇ ਦੇ ਵਿੱਚ ਪੁਲਿਸ ਨੂੰ ਪਾਵਰ ਦਿੱਤੀ ਜਾਵੇ। ਪੁਲਿਸ ਚਾਹੇ ਤੇ ਮਿੰਟਾਂ ਸਕਿੰਟਾਂ 'ਚ ਇਹ ਕੰਮ ਠੀਕ ਹੋ ਸਕਦਾ। ਨਸ਼ਾ ਵੱਧਦਾ ਜਾ ਰਿਹਾ ਵਾ ਤੇ ਜੋ ਲੋਕ ਨੇ ਇਹ ਮਤਲਬ ਜੋ ਸਰਕਾਰ ਆ ਇਹ ਨਸ਼ੇ ਨੂੰ ਠੱਲ ਨਹੀਂ ਪਾ ਰਹੀ।
ਤੁਸੀਂ ਕਹਿੰਦੇ ਨਸ਼ਾ ਵੱਧ ਰਿਹਾ, ਸਰਕਾਰ ਤੇ ਪੁਲਿਸ ਕਹਿੰਦੀ ਨਸ਼ਾ ਬੰਦ ਕਰ।
ਨਹੀਂ ਜੀ, ਸਭ ਕੁਝ ਝੂਠ ਆ। ਇਹ ਵੋਟਾਂ ਕਰਕੇ ਜੋ ਵੋਟਾਂ ਦਾ ਸਿਲਸਿਲਾ ਚੱਲ ਰਿਹਾ, ਵੋਟਾਂ ਕਰਕੇ ਹੀ ਇਹ ਸਾਰਾ ਸਿਸਟਮ ਜਿਹੜਾ ਖਰਾਬ ਹੁੰਦਾ ਪਿਆ। ਵੋਟਾਂ ਕਰਕੇ ਇਹ ਮੰਤਰੀ ਇੱਕ ਦੂਜੇ ਨੂੰ ਨਹੀਂ ਬੋਲਦੇ ਪਏ। ਜੇ ਸਰਪੰਚ ਆ ਤੇ ਸਰਪੰਚ ਦੂਜੇ ਸਰਪੰਚ ਨੂੰ ਨਹੀਂ ਬੋਲਦਾ ਪਿਆ, ਜੇ ਮੰਤਰੀ ਹੈ ਤੇ ਮੰਤਰੀ ਨੂੰ ਦੂਜੇ ਕਰਕੇ ਨਹੀਂ ਬੋਲਦਾ ਪਿਆ। ਸਿਰਫ ਆਪਣੀ ਕੁਰਸੀ ਕਰਕੇ, ਭੁੱਖੇ ਕੁਰਸੀ ਕਰਕੇ ਆਪਣੀ ਕੁਰਸੀ ਨੂੰ ਬਚਾ ਰਹੇ ਨੇ। ਮੈਂ ਤੇ ਕਹਾਂਗਾ ਕਿ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੀ ਆ। ਪੁਲਿਸ ਨੂੰ ਅਖਤਿਆਰ ਪੂਰੇ ਦਿੱਤੇ ਨਹੀਂ ਗਏ। ਪੁਲਿਸ ਨੂੰ ਪੂਰੀ ਪਾਵਰ ਦਿੱਤੀ ਜਾਵੇ, ਕੋਈ ਕਦੀ ਕੁਝ ਨਹੀਂ ਹੋ ਸਕਦਾ। ਜੇ ਬੱਤੀ ਨੂੰ ਚੋਰੀ ਚੋਰੀ ਬੱਤੀ ਜਿਹੜੀ ਬੰਦ ਹੋ ਸਕਦੀ ਹੈ, ਜੇ ਪੁਲਿਸ ਨਹੀਂ ਕਰ ਸਕਦੀ, ਸਾਰਾ ਕੁਝ ਹੋ ਸਕਦਾ। ਮੈਂ ਪੁਲਿਸ ਨੂੰ ਕਹਾਂਗਾ ਕਿ ਪੁਲਿਸ ਦੇ ਅੱਗੇ ਬੇਨਤੀ ਕਰਾਂਗਾ ਕਿ ਪੁਲਿਸ
ਅੱਜ ਉਹ ਪ੍ਰਵਾਸੀ ਚਲਾ ਗਿਆ, ਛੋਟੇ ਛੋਟੇ ਬੱਚੇ ਛੱਡ ਗਿਆ ਪਿੱਛੇ, ਕਿਵੇਂ ਦੇਖਦੇ ਹੋ?
ਬਹੁਤ ਦੁੱਖ ਵਾਲੀ ਘਟਨਾ ਜੀ। ਮੈਂ ਤੇ ਇਹ ਕਹਾਂਗਾ ਕਿ ਇਹ ਹਰ ਇੱਕ ਦਾ ਜੀ ਚੱਲ ਗਿਆ, ਉਹਨੂੰ ਪੁੱਛ ਕੇ ਵੇਖੋ। ਅੱਜ ਹ- ਉਸ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ। ਸਾਡੇ ਹੀ ਬੱਚੇ ਹੈਗੇ, ਸਾਰਾ ਪਰਿਵਾਰ ਹੈਗਾ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਉਹਨਾਂ ਨੂੰ ਵੀ ਕਰਾਂਗਾ, ਨਸ਼ਿਆਂ ਵਾਲਿਆਂ ਨੂੰ ਕਿ ਇਹ ਕੰਮ ਬੰਦ ਕਰੋ ਤੇ ਬੇਨਤੀ ਉਹਨਾਂ ਦੇ ਅੱਗੇ ਕਿ ਇਹ ਛੱਡ ਦਿਓ ਕੰਮ ਇਹ।
ਪ੍ਰਸ਼ਾਸਨ ਨੂੰ ਕੀ ਅਪੀਲ ਹੈ ਲਾਸਟ?
ਵੀ ਬਹੁਤ ਢਿੱਲਾ ਵਰਤ ਜਾ ਰਿਹਾ, ਕਿਉਂਕਿ ਪ- ਕੰਮ ਤੇ ਪੁ- ਪੁਲਿਸ ਦਾ ਸਾਰਾ ਜੀ। ਪੁਲਿਸ ਨੂੰ ਪਾਵਰ ਨਹੀਂ ਮਿਲ ਰਹੀ। ਪੁਲਿਸ ਤੋਂ ਪਿੱਛੇ ਫੋਨ ਆ ਜਾਂਦੇ ਆ, ਕੋਈ ਦੀ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ। ਕਿ ਪੁਲਿਸ ਨੂੰ ਜਿਹੜੀ ਹੈ ਪਾਵਰ ਫੁੱਲ ਮਿਲੇ ਤੇ ਪੁਲਿਸ ਸਭ ਕੁਝ ਕਰ ਸਕਦੀ ਹੈ ਜੀ।
ਠੀਕ, ਤੁਹਾਨੂੰ
ਧੰਨਵਾਦ।
ਸਰ, ਇੱਕ ਭੈਣੀ ਮੀਆਂ ਖਾਂ ਕਤਲ ਹੋਇਆ ਆ ਤੇ ਕੀ ਸਾਰੀ ਕਾਰਵਾਈ ਕੀਤੀ ਆ ਜਿਹਦੇ ਕੀ ਕਿੱਦਾਂ ਸਾਰਾ ਹੋਇਆ ਜੀ?
ਇਹ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ ਇੱਕ ਧਰਮਿੰਦਰ ਕੌਸ਼ਲ ਪ੍ਰਵਾਸੀ ਮਜ਼ਦੂਰ ਸੀ, ਜਿਹਦੀ ਉਮਰ ਬੱਤੀ ਸਾਲ ਆ।
ਉਹ ਗੋਲ ਗੱਪਿਆਂ ਵੇਚਣ ਦਾ ਕੰਮ ਕਰਦਾ ਸੀ। ਕੱਲ੍ਹ ਬੀਤੀ ਰਾਤ ਜਦੋਂ ਉਹ ਬਾਗੜੀਆਂ ਪਿੰਡ ਤੋਂ ਗੋਲ ਗੱਪੇ ਵੇਚ ਕੇ ਵਾਪਸ ਭੈਣੀ ਮੀਆਂ ਖਾਂ ਨੂੰ ਆ ਰਿਹਾ ਸੀ ਤਾਂ ਉਹਦੀ ਉੱਥੇ ਜਿਹੜੀ ਹੈਗੀ ਹੈ ਡੈੱਡ ਬੋਡੀ ਮਿਲੀ, ਜਿਹਦੀ ਉਹਦੀ ਪਤਨੀ ਜਿਹੜੀ ਹੈਗੀ ਆ ਅੰਜਲੀ, ਉਹਨੇ ਇਨਫੋਰਮੇਸ਼ਨ ਦਿੱਤੀ ਸਾਨੂੰ। ਉਹਦੇ ਆਧਾਰ 'ਤੇ, ਬਿਆਨ ਦੇ ਆਧਾਰ 'ਤੇ ਉਹਦੇ ਜਿਹੜੀ ਹੈ ਪੁਲਿਸ ਕਾਰਵਾਈ ਕਰਕੇ ਪੋਸਟਮਾਰਟਮ ਲਈ ਜਿਹੜੀ ਅਸੀਂ ਲਾਸ਼ ਜਿਹੜੀ ਹੈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਰਹੇ ਹਾਂ ਜੀ। Thank you. ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਕਿਸੇ ਨੂੰ ਇਹਦੇ 'ਚ ਜਿਹੜੀ ਹੈਗੀ ਆ ਬਖਸ਼ਣ ਵਾਲੀ ਜਿਹੜੀ ਆ ਕਾਨੂੰਨ ਨਹੀਂ ਦੇਗਾ ਜਗ੍ਹਾ। ਅਸੀਂ ਜਲਦੀ ਤੋਂ ਜਲਦੀ ਇਹਨੂੰ ਕੇਸ ਨੂੰ ਟਰੇਸ ਕਰਕੇ ਜਿਹੜਾ ਜਨਤਕ ਤੌਰ 'ਤੇ ਜਿਹੜਾ ਹੈਗਾ ਦੁਬਾਰਾ ਦੱਸਾਂਗੇ ਜੀ।
ਮੇਰਾ ਨਾਮ ਬਲਵਿੰਦਰ ਸਿੰਘ, ਮੈਂ ਸਾਬਕਾ ਸਰਪੰਚ ਪਿੰਡ ਰਾਜਪੁਰੇ ਤੋਂ।
ਹਾਂ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਘਟਨਾ ਨੂੰ?
ਵੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ। ਇੱਕ ਪ੍ਰਵਾਸੀ ਮਜ਼ਦੂਰ ਕਾਫੀ ਸਮੇਂ ਤੋਂ ਪਿੰਡ ਪੁਰਾਣੀਆਂ ਬਾਗੜੀਆਂ ਵਿਖੇ ਇੱਕ ਗੋਲ ਗੱਫਿਆਂ ਦੀ ਰੇਹੜੀ ਲਗਾ ਰਿਹਾ ਸੀ ਤੇ ਆਪਣਾ ਪਰਿਵਾਰ ਪਾਲ ਰਿਹਾ ਸੀ। ਅੱਜ ਜੋ ਸ਼ਾਮ ਕੋਈ ਤਕਰੀਬਨ ਦਸ ਗਿਆਰਾਂ ਵਜੇ ਦਾ ਟਾਈਮ ਹੋਵੇਗਾ, ਜਦੋਂ ਕਿ ਵਾਪਸੀ ਆ ਰਿਹਾ ਆਪਣੇ ਕੰਮ ਤੋਂ, ਤੇ ਕੁਝ ਅਣਪਛਾਤੇ ਬੰਦਿਆਂ ਨੇ, ਪਤਾ ਨਹੀਂ ਕੋਈ ਨਸ਼ੇੜੀ ਸੀਗੇ ਜਾਂ ਕੋਈ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਸੀ, ਤੇ ਉਹਨਾਂ ਨੇ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਹੁਤ ਹੀ ਮੰਦਭਾਗੀ ਘਟਨਾ। ਤੇ ਇਸ ਮੰਦਭਾਗੀ ਘਟਨਾ ਦੇ ਨਾਲ ਸਾਡੇ ਜੋ ਵੀ ਇਸ ਇਲਾਕੇ ਦੇ ਵਿੱਚ ਬਹੁਤ ਹੀ ਸਨਸਨੀਖੇਜ਼ ਹੈ ਤੇ ਬਹੁਤ ਹੀ ਜ਼ਿਆਦਾ ਮੰਦਭਾਗੀ ਇਹ ਘਟਨਾ ਹੈਗੀ ਹੈ ਤੇ ਇਲਾਕੇ ਦੇ ਵਿੱਚ ਖਤਰੇ ਦਾ ਮਾਹੌਲ ਬਣਿਆ। ਲੋਕ ਸਹਿਮੇ ਹੋਏ ਨੇ ਕਿ ਇਸ ਚੀਜ਼ ਨੂੰ, ਨਸ਼ੇ ਨੂੰ ਜਾਂ ਇਹੋ ਜਿਹੇ ਲੁਟੇਰਿਆਂ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾਏ। ਆਪਾਂ ਮਾਨ ਸਰਕਾਰ ਤੋਂ, ਹਾਂਜੀ, ਇਸ ਜਗ੍ਹਾ ਤੇ ਘਟਨਾ ਵਾਪਰੀ ਹੈ।
ਜਿੱਥੇ ਖੜੇ ਆ ਜਿੱਥੇ ਖੜੇ ਆ, ਘਟਨਾ ਇਸ ਜਗ੍ਹਾ ਤੇ ਵਾਪਰੀ ਆ?
ਇਹ ਭੈਣੀ ਮੀਆਂ ਖਾਂ ਫੋਕਲ ਪੁਆਇੰਟ ਦੇ ਲਾਗੇ ਗੰਦਾ ਨਾਲਾ, ਗੰਦੇ ਨਾਲੇ ਦੇ ਨਾਲੇ ਨਾਲ ਹੀ ਗੁੱਜਰਾਂ ਦਾ ਕੋਲਾ। ਮੈਂ ਚਾਹਾਂਗਾ ਕਿ ਕੈਮਰਾਮੈਨ ਨੂੰ ਕਿ ਇੱਕ ਮਿੰਟ ਆ ਗੁੱਜਰਾਂ ਦਾ ਕੁੱਲ ਦਿਖਾਇਆ ਜਾਵੇ। ਇਹ ਜੋ ਗੁੱਜਰਾਂ ਦਾ ਕੁੱਲ ਹੈਗਾ, ਇੱਥੇ ਗੁੱਜਰਾਂ ਦੇ ਕੁੱਲ ਦੇ ਜਦੋਂ ਆਪਾਂ ਗੁੱਜਰਾਂ ਦੇ ਕੋਲ ਗਏ ਹਾਂ, ਆਪਾਂ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਆਖਿਆ ਕਿ ਖੜਾਕ ਸੁਣਿਆ। ਅਸੀਂ ਜਦੋਂ ਦੌੜ ਕੇ ਗਏ ਹਾਂ, ਦੋ ਸਾਡੀਆਂ ਜਨਾਨੀਆਂ ਗਈਆਂ ਨੇ, ਮੈਂ ਗਿਆ ਵਾਂ, ਅਸੀਂ ਜਾ ਕੇ ਦੇਖਿਆ ਉਹਨਾਂ 'ਚ ਇਹਨੂੰ ਦੋ ਆਦਮੀ ਸੀ, ਉਹ ਭੱਜ ਗਏ ਨੇ ਤੇ ਲੇਕਿਨ ਉਹ ਬੱਚੇ ਦੀ ਜੋ ਪਰਦੇਸੀ ਮਜ਼ਦੂਰ ਹੈਗਾ ਉਹਦੀ ਡੈਥ ਹੋ ਚੁੱਕੀ ਸੀ। ਉਹਦੇ ਸਿਰ ਦੇ ਵਿੱਚ ਉਹਨਾਂ ਨੇ ਕੋਈ ਤੇਜ਼ ਹਥਿਆਰ ਨਾਲ ਵਾਰ ਕੀਤਾ ਤੇ ਉਹਦੀ ਦੋ ਕੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਉਹਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਸੀ। ਹਾਂਜੀ,
ਕਿ ਕੀ ਅਪੀਲ ਕਰੋਗੇ ਪੁਲਿਸ ਪ੍ਰਸ਼ਾਸਨ ਤੋਂ, ਕੀ ਮੰਗ ਹੈ ਤੁਹਾਡੀ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਮਾਨ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਇਹ ਜੋ ਨਸ਼ਿਆਂ ਦਾ ਗੜ੍ਹ ਚੱਲ ਰਿਹਾ, ਇਸ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾਵੇ ਤੇ ਅੱਗੇ ਤੋਂ ਲੋਕ ਸੇਫ ਹੋ ਸਕਣ।
ਠੀਕ, ਧੰਨਵਾਦ।
ਮੇਰਾ ਨਾਂ ਜਕੂਬ।
ਜਕੂਬ, ਤੁਹਾਡੇ ਡੇਰੇ ਦੇ ਲਾਗੇ ਘਟਨਾ ਵਾਪਰੀ ਆ, ਦੇਖਿਆ ਉਸ ਟਾਈਮ ਦੇ ਉੱਤੇ?
ਹਾਂਜੀ ਸਰ, ਅਸੀਂ ਵੇਖੇ ਆ ਦੋ ਬੰਦੇ ਭੱਜੇ।
ਪਤਾ ਲੱਗਾ ਕਿ ਕਿਸ ਗੱਲ ਤੋਂ ਝਗੜਾ ਹੋਇਆ ਜਾਂ ਇੱਥੇ ਜਾਂ ਕਿਤੇ?
ਕੋਈ ਪਤਾ ਨਹੀਂ, ਬਸ ਸਾਨੂੰ ਖੜਾਕ ਸੁਣੀ ਆ ਅਤੇ ਅਸੀਂ ਅੰਦਰ ਲੰਬੇ ਪਏ ਸੀ, ਕੋਈ ਦਸ ਦਾ ਟਾਈਮ ਸੀ ਅਤੇ ਬਾਹਰ ਨਿਕਲ ਕੇ ਆਏ ਅਤੇ ਉਨੇ ਚਿਰ ਭੱਜ ਗਏ ਦੋ ਮੁੰਡੇ।
ਜੀ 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 ਭੱਜਦੇ ਦੇਖੇ ਤੁਸੀਂ? ਕਿੰਨੇ ਦੋ ਜਣੇ?
ਭੱਜਦੇ ਵੇਖੇ ਆ। ਮੋਟਰਸਾਈਕਲ 'ਤੇ ਸੀ। ਹਾਂ,
ਤੇ ਕਿਵੇਂ ਦੇਖਦੇ ਹੋ ਘਟਨਾ ਵਾਪਰੀ ਆ ਤਾਂ ਡਰ ਦਾ ਮਾਹੌਲ ਪੈ ਗਿਆ ਸਾਰੇ ਪਾਸੇ?
ਹਾਂਜੀ, ਬਹੁਤ ਮਾੜੀ ਗੱਲ ਹੋਈ ਹੈ।
ਚੰਗੀ ਗੱਲ ਹੈ, ਮਾੜੀ ਗੱਲ ਹੈ?
ਵਿਚਾਰਾ ਗੋਲ ਗੱਫੇ ਲੈ ਕੇ ਰੋਜ਼ ਜਾਂਦਾ ਸੀ ਨੌ ਦਸ ਵਜੇ।
ਠੀਕ ਹੈ।
ਹਾਂ, ਦਸ ਦਾ ਹੋਣਾ।
ਕਿੰਨਾ ਕੁ ਟਾਈਮ ਹੋਏਗਾ ਉਦੋਂ? ਤੇ ਜਦੋਂ ਤੁਸੀਂ ਦੇਖਿਆ ਉਹਨੂੰ ਬਾਅਦ ਚ ਕਿ ਮੌਤ ਹੋ ਚੁੱਕੀ ਸੀ?
ਆਹੀ ਉੱਥੇ ਉਹਦੇ ਰੇਹੜੀ ਉੱਥੇ ਖਲੋਤੀ ਸੀ ਉਹਦੀ ਅਤੇ ਉਹਨੂੰ ਲੱਭਿਆ, ਮੁੜ ਕੇ ਇੱਧਰ ਵੇਖਿਆ ਵੂਖਿਆ ਤੇ ਉਹ ਨਾਲੇ 'ਚ ਡਿੱਗਾ ਸੀ।
ਜੀ।
ਜੀ, ਕਿੰਨੀ ਕੁ ਦੇਰ ਬਾਅਦ ਬਾਅਦ ਪੁਲਿਸ ਪਹੁੰਚਦੀ ਹੈ ਜਾਂ ਹੋਰ ਲੋਕ ਪਹੁੰਚਦੇ?
ਪੁਲਿਸ ਪਹੁੰਚ ਪਹੁੰਚ ਗਈ ਸੀ ਕੋਈ ਵੀਹ ਮਿੰਟਾਂ ਬਾਅਦ।
ਜੀ, ਫਿਰ ਬਾਅਦ ਵਿੱਚ ਲੈ ਜਾਂਦੇ?
ਆਹੋ ਛੇ ਅਸਾਂ ਅਸੀਂ ਪੁਲਿਸ ਨੂੰ ਦੱਸਿਆ ਜਾ ਕੇ।
ਠੀਕ ਹੈ, ਤੁਹਾਡੇ ਵੱਲੋਂ ਦੱਸਿਆ ਜਾਂਦਾ ਪੁਲਿਸ ਨੂੰ?
ਆਹੋ। ਹਾਂਜੀ, ਜਿਹੜਾ ਬੰਦੇ ਨੇ ਮਾਰਿਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਉਹ ਮਾੜੇ ਗਰੀਬ ਨਾਲ ਧੱਕਾ ਕੀਤਾ ਉਹਨਾਂ ਨੇ। ਛੋਟੇ ਛੋਟੇ ਨਿਆਣੇ ਉਹਦੇ ਤਿੰਨ ਚਾਰ, ਆਹੋ, ਮਿਹਨਤ ਕਰਦੇ।